ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਕਰਵਾ ਚੌਥ ਦੇ ਵਰਤ ਦੀ ਕਹਾਣੀ। ਦੋਸਤੋ, ਬਹੁਤ ਸਮਾਂ ਪਹਿਲਾਂ ਇੱਕ ਸ਼ੈਤਵਨ ਨਾਮ ਦੀ ਇੱਕ ਇਸਤਰੀ ਸੀ। ਉਹ ਆਪਣੀ ਮਾਂ ਪਿਓ ਦੀ ਇਕੱਲੀ ਧੀ ਸੀ ਅਤੇ ਉਸ ਦੀ ਪਿਆਰ ਨਾਲ ਪਰਵਰਿਸ਼ ਹੋਈ ਸੀ। ਵਿਆਹ ਹੋਣ ਤੋਂ ਬਾਅਦ ਉਹ ਆਪਣੇ ਪਤੀ ਨਾਲ ਬਹੁਤ ਪਿਆਰ ਕਰਦੀ ਸੀ। ਇੱਕ ਵਾਰੀ ਉਸਨੇ ਕਰਵਾ ਚੌਥ ਦਾ ਵਰਤ ਰੱਖਿਆ। ਉਹ ਪੂਰੇ ਦਿਨ ਬਿਨਾਂ ਕੁਝ ਖਾਧੇ ਪੀਤੇ ਰੋਜ਼ਾ ਰੱਖੀ ਰੱਖਿਆ, ਜਿਸ ਤੋਂ ਬਾਅਦ ਸ਼ੈਤਵਨ ਦੇ ਸੱਤ ਭਰਾ ਸੀ ਜਿਹੜੇ ਉਹਨਾਂ ਨੇ ਉਸ ਨਾਲ ਬਹੁਤ ਪਿਆਰ ਕਰਦੇ ਸੀ। ਉਹ ਉਸ ਦੀ ਭੁੱਖ ਅਤੇ ਪਿਆਸ ਨੂੰ ਨਹੀਂ ਦੇਖ ਸਕੇ। ਉਹਨਾਂ ਨੇ ਇੱਕ ਚਾਲ ਚੱਲਣੀ ਸ਼ੁਰੂ ਕਰ ਦਿੱਤੀ। ਆਖਿਰ ਚਾਲ ਕੀ ਚੱਲਣੀ ਸੀ, ਉਹ ਜਦੋਂ ਉਸ ਦੀ ਭੁੱਖ ਪਿਆਸ ਨਹੀਂ ਦੇਖ ਸਕੇ ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਆਪਾਂ ਇੱਕ ਇੱਦਾਂ ਦਾ ਚੰਨ ਬਣਾਈਏ ਜਿਸ ਦੇ ਨਾਲ ਉਹ ਦੇਖ ਕੇ ਉਸਦੀ ਭੈਣ ਜਿਹੜਾ ਉਹ ਵਰਤ ਖੋਲ੍ਹ ਲਵੇ। ਉਹ ਜੰਗਲ ਦੇ ਵਿੱਚ ਚਲੇ ਗਏ ਅਤੇ ਇੱਕ ਪਿੱਪਲ ਦੇ ਰੁੱਖ ਦੇ ਥੱਲੇ ਦੀਵਾ ਰੱਖ ਦਿੱਤਾ। ਫਿਰ ਉਹ ਸ਼ੈਤਵਨ ਕੋਲ ਆ ਕੇ ਕਹਿਣ ਲੱਗੇ, ਵੇਖ ਚੰਨ ਮਾਮਾ ਚੜ੍ਹ ਗਿਆ ਹੈਗਾ, ਹੁਣ ਤੂੰ ਵਰਤ ਖੋਲ੍ਹ ਲੈ। ਸ਼ੈਤਵਨ ਨੇ ਆਪਣੇ ਭਰਾਵਾਂ ਦੀ ਗੱਲ 'ਤੇ ਵਿਸ਼ਵਾਸ ਕਰ ਲਿਆ ਅਤੇ ਚੰਦਰਮਾ ਨੂੰ ਅਰਘ ਦੇ ਕੇ ਵਰਤ ਖੋਲ੍ਹ ਲਿਆ। ਪਰ ਜਿਵੇਂ ਹੀ ਉਸਨੇ ਖਾਣਾ ਖਾਧਾ, ਉਸਦੇ ਪਿਤਾ ਦੀ ਪਤੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ ਅਤੇ ਜਿਸ ਤੋਂ ਬਾਅਦ ਉਸਦੇ ਪਤੀ ਹੈ ਜਿਹੜਾ ਉਸਦੀ ਡੈਥ ਹੋ ਜਾਂਦੀ ਹੈ। ਸ਼ੈਤਵਨ ਦੁਖੀ ਹੋ ਗਈ ਅਤੇ ਰੋਣ ਲੱਗ ਗਈ। ਉਸਨੇ ਸੱਚ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਉਸਦੇ ਭਰਾ ਨੇ ਝੂਠੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਚੰਦ ਹੈ ਜਿਹੜਾ ਦਿਖਾ ਕੇ ਉਸਦਾ ਵਰਤ ਖੁਲਵਾਇਆ ਸੀ। ਉਸਨੂੰ ਬਹੁਤ ਜ਼ਿਆਦਾ ਪਛਤਾਵਾ ਹੁੰਦਾ ਹੈਗਾ ਅਤੇ ਜਦੋਂ ਸੱਚੇ ਮਨ ਦੇ ਨਾਲ ਉਹ ਦੁਬਾਰਾ ਕਰਵਾ ਚੌਥ ਰੱਖਦੀ ਹੈ ਤਾਂ ਇਸ ਤੋਂ ਬਾਅਦ ਉਸਦੀ ਭਗਤੀ ਅਤੇ ਸ਼ਰਧਾ ਦੇ ਨਾਲ ਪਰਮਾਤਮਾ ਉਸਦੇ ਪਤੀ ਨੂੰ ਫਿਰ ਦੁਬਾਰਾ ਜੀਵਿਤ ਕਰ ਦਿੰਦਾ ਹੈਗਾ। ਇੱਥੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਨਾਰੀ ਸ਼ਰਧਾ, ਭਗਤੀ ਅਤੇ ਪਤੀ ਲਈ ਪਿਆਰ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਸੱਚੇ ਮਨ ਨਾਲ ਕੀਤਾ ਗਿਆ ਵਰਤ ਫਲਦਾਈ ਹੁੰਦਾ ਹੈਗਾ। ਜੇ ਤੁਸੀਂ ਇਸ ਕਹਾਣੀ ਦੇ ਵਿੱਚ ਨਾਲ ਸੰਤੁਸ਼ਟ ਹੋ ਤਾਂ ਆਪਣੇ ਕਮੈਂਟ ਵਿਚਾਰ ਦੇ ਆਪਣੇ ਜਿਹੜੇ ਨੇ ਕਮੈਂਟ ਦੇ ਵਿੱਚ ਜ਼ਰੂਰ।